ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਪਰਮਾਤਮਾ ਤੁਹਾਡੀ ਮਦਦ ਦੇ ਲਈ ਤੁਹਾਡੇ ਘਰ ਕਿਸ ਰੂਪ ਵਿੱਚ ਆ ਸਕਦੇ ਹਨ। ਸੋ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ, ਤੁਹਾਡੇ ਮਨ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣ। ਤੁਹਾਡੇ ਤੇ ਜਦੋਂ ਵੀ ਕੋਈ ਮੁਸੀਬਤ ਆਵੇ ਤਾਂ ਪਰਮਾਤਮਾ ਤੁਹਾਡੀ ਮਦਦ ਦੇ ਲਈ ਆ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਖਦੇ ਹਨ ਜ਼ਿੰਦਗੀ ਵਿੱਚ ਮਿਲਣ ਵਾਲੇ ਹਰ ਇੱਕ ਇਨਸਾਨ ਦੇ ਰੂਪ ਵਿੱਚ ਰੱਬ ਆਪਣਾ ਕੋਈ ਨਾ ਕੋਈ ਨੁਮਾਇੰਦਾ ਭੇਜਦਾ ਹੈ, ਪਰ ਅਫਸੋਸ ਅਸੀਂ ਅਕਸਰ ਹੀ ਉਹਨਾਂ ਦੀ ਪਛਾਣ ਨਹੀਂ ਕਰ ਪਾਉਂਦੇ। ਕਈ ਵਾਰ ਸਾਡਾ ਰਵੱਈਆ, ਸਾਡੀ ਸੋਚ ਤੇ ਸਾਡੀ ਨੀਅਤ ਇਹ ਤੈਅ ਕਰਦੀ ਹੈ ਕਿ ਕਿਸਮਤ ਸਾਡੇ ਨਾਲ ਕਿਹੋ ਜਿਹਾ ਸਲੂਕ ਕਰਦੀ ਹੈ। ਅਸੀਂ ਦਿਨ ਰਾਤ ਰੱਬ ਦੀ ਰਹਿਮਤ ਲਈ ਅਰਦਾਸਾਂ ਕਰਦੇ ਹਾਂ, ਪਰ ਜਦੋਂ ਉਹ ਰਹਿਮਤ ਕਿਸੇ ਅਣਜਾਣ ਰੂਪ ਵਿੱਚ ਸਾਡੇ ਸਾਹਮਣੇ ਆ ਜਾਂਦੀ ਹੈ ਤਾਂ ਅਸੀਂ ਉਸ ਨੂੰ ਠੁਕਰਾ ਦਿੰਦੇ ਹਾਂ। ਸਵਾਲ ਇਹ ਨਹੀਂ ਕਿ ਸਾਡੀ ਦੌਲਤ ਕਿੰਨੀ ਹੈ ਜਾਂ ਅਸੀਂ ਕਿੰਨੀ ਆਲੀਸ਼ਾਨ ਜ਼ਿੰਦਗੀ ਜਿਉ ਰਹੇ ਹਾਂ। ਸਵਾਲ ਇਹ ਹੈ ਕਿ ਸਾਡਾ ਦਿਲ ਕਿੰਨਾ ਵੱਡਾ ਹੈ, ਅਸੀਂ ਕਿਸੇ ਦੀ ਮਦਦ ਕਰਨ ਲਈ ਤਿਆਰ ਹਾਂ ਵੀ ਜਾਂ ਨਹੀਂ। ਜ਼ਿੰਦਗੀ ਵਿੱਚ ਇੱਕੋ ਹੀ ਫੈਸਲਾ ਕਈ ਵਾਰੀ ਸਾਡੀ ਤਕਦੀਰ ਦਾ ਰੁਖ ਬਦਲ ਸਕਦਾ ਹੈ। ਇਹ ਕਹਾਣੀ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ ਕਿ ਕਿਧਰੇ ਅਸੀਂ ਵੀ ਆਪਣੇ ਹੰਕਾਰ ਤੇ ਲਾਲਚ ਵਿੱਚ ਫਸ ਕੇ ਕਿਸੇ ਚਮਤਕਾਰ ਜਾਂ ਕਿਸੇ ਗਵਾਹ ਨੂੰ ਅਸੀਂ ਲੁਕਾ ਤਾਂ ਨਹੀਂ ਰਹੇ, ਜਾਂ ਕਿਸੇ ਦੇ ਬਾਰੇ ਸਾਨੂੰ ਪਤਾ ਹੀ ਨਾ ਲੱਗ ਰਿਹਾ ਹੋਵੇ। ਇਹ ਸਭ ਜਾਣਨ ਦੇ ਲਈ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਕਿ ਤੁਹਾਨੂੰ ਪੂਰੀ ਹੀ ਗੱਲ ਸਮਝ ਆਵੇ ਕਿ ਪਰਮਾਤਮਾ ਜੀ ਕਿਸ ਰੂਪ ਵਿੱਚ ਆ ਕੇ ਸਾਡੀ ਮਦਦ ਕਰ ਸਕਦੇ ਹਨ। ਸਾਧ ਸੰਗਤ ਜੀ, ਕਿਸੇ ਸ਼ਹਿਰ ਵਿੱਚ ਇੱਕ ਦਰਵੇਸ਼ ਫਕੀਰ ਰਹਿੰਦਾ ਸੀ, ਜੋ ਜ਼ਿਆਦਾਤਰ ਯਾਤਰਾ ਵਿੱਚ ਹੀ ਰਹਿੰਦਾ ਸੀ। ਕਹਿੰਦੇ ਕਿ ਉਹ ਰਾਜ ਦੇ ਕਿਸੇ ਪਿੰਡ ਵਿੱਚ ਨਜ਼ਰ ਆਉਂਦਾ ਤਾਂ ਕਦੇ ਕਿਸੇ ਹੋਰ ਪਿੰਡ ਵਿੱਚ। ਲੋਕ ਅਕਸਰ ਹੀ ਉਸ ਦਰਵੇਸ਼ ਨੂੰ ਲੱਭਦੇ ਰਹਿੰਦੇ ਸਨ, ਆਪਣੀਆਂ ਮੁਰਾਦਾਂ ਪੂਰੀਆਂ ਕਰਨ ਲਈ ਉਸ ਕੋਲੋਂ ਦੁਆਵਾਂ ਕਰਵਾਉਂਦੇ ਸਨ। ਇੱਕ ਵਾਰੀ ਉਹ ਦਰਵੇਸ਼ ਕਮਰ ਬੰਨ੍ਹ ਕੇ ਕਿਸੇ ਲੰਮੀ ਯਾਤਰਾ ਤੇ ਜਾ ਰਿਹਾ ਸੀ। ਤੁਰਦਿਆਂ ਤੁਰਦਿਆਂ ਉਹ ਬੜਾ ਹੀ ਜ਼ਿਆਦਾ ਥੱਕ ਗਿਆ ਸੀ, ਇਥੋਂ ਤੱਕ ਕਿ ਉਸਦੇ ਪੈਰ ਵੀ ਸੁੱਜ ਗਏ ਸਨ। ਉਸ ਨੂੰ ਭੁੱਖ ਵੀ ਬੜੀ ਜ਼ਿਆਦਾ ਤੇਜ਼ ਲੱਗੀ ਹੋਈ ਸੀ, ਫਿਰ ਵੀ ਉਹ ਤੁਰਦਾ ਹੀ ਜਾ ਰਿਹਾ ਸੀ। ਰੱਬ ਜਾਣੇ ਉਸਨੇ ਹਾਲੇ ਕਿੰਨੀ ਕੁ ਦੂਰ ਜਾਣਾ ਸੀ। ਸੂਰਜ ਡੁੱਬਣ ਲੱਗਾ। ਇੰਨੇ ਵਿੱਚ ਉਹ ਇੱਕ ਪਿੰਡ ਵਿੱਚ ਪਹੁੰਚ ਗਿਆ ਤੇ ਸੋਚਣ ਲੱਗਾ ਕਿ ਅੱਜ ਰਾਤ ਇੱਥੇ ਕਿਤੇ ਆਰਾਮ ਕਰ ਲੈਣਾ ਚਾਹੀਦਾ ਹੈ, ਸਵੇਰ ਤੱਕ ਥਕਾਵਟ ਲਾਹ ਕੇ ਫਿਰ ਤੁਰ ਪਵਾਂਗਾ।
ਇਹੀ ਸੋਚ ਕੇ ਉਹ ਇੱਕ ਵੱਡੇ ਸਾਰੇ ਆਲੀਸ਼ਾਨ ਮਕਾਨ ਦੇ ਦਰਵਾਜ਼ੇ ਤੇ ਗਿਆ। ਦਰਵਾਜ਼ਾ ਖੜਕਾਉਣ ਲੱਗਾ। ਥੋੜ੍ਹੀ ਦੇਰ ਵਿੱਚ ਇੱਕ ਮੋਟੀ ਜਿਹੀ ਔਰਤ ਨੇ ਦਰਵਾਜ਼ਾ ਖੋਲ੍ਹਦਿਆਂ ਹੀ ਪੁੱਛਿਆ, ਕੌਣ ਹੈ ਤੂੰ ਤੇ ਕੀ ਚਾਹੁੰਦਾ ਹੈ? ਦਰਵੇਸ਼ ਨੇ ਬੜੀ ਨਰਮੀ ਨਾਲ ਜਵਾਬ ਦਿੱਤਾ, ਮੈਂ ਇੱਕ ਮੁਸਾਫਿਰ ਹਾਂ। ਅੱਜ ਦੀ ਰਾਤ ਆਰਾਮ ਕਰਨ ਲਈ ਜੇਕਰ ਤੁਸੀਂ ਆਪਣੇ ਘਰ ਵਿੱਚ ਥੋੜ੍ਹੀ ਜਿਹੀ ਥਾਂ ਦਿਓ ਤਾਂ ਬੜੀ ਮਿਹਰਬਾਨੀ ਹੋ ਜਾਵੇਗੀ। ਉਸ ਔਰਤ ਨੇ ਗੁੱਸੇ ਵਿੱਚ ਆ ਕੇ ਕਿਹਾ, ਦਫਾ ਹੋ ਜਾ ਇੱਥੋਂ ਜੇ ਤੂੰ, ਮੈਂ ਤੇਰੇ ਵਰਗੇ ਇੱਥੇ ਬੜੇ ਨਿਕੰਮੇ ਵੇਖੇ ਹਨ, ਜੋ ਇੰਜ ਹੀ ਮਿਹਰਬਾਨੀ ਜੇ ਮੈਂ ਕਰਦੀ ਰਹੀ, ਆਪਣੇ ਘਰ ਦਾ ਖਰਚਾ ਕਿਵੇਂ ਪੂਰਾ ਕਰਾਂਗੀ? ਉਹ ਦਰਵੇਸ਼ ਮੁਸਾਫਿਰ ਚਿਹਰੇ ਤੇ ਮੁਸਕਾਨ ਲੈ ਕੇ ਅੱਗੇ ਵਧ ਗਿਆ। ਉਸ ਔਰਤ ਦੇ ਗਵਾਂਢ ਵਿੱਚ ਇੱਕ ਛੋਟਾ ਜਿਹਾ ਟੁੱਟਿਆ ਫੁੱਟਿਆ ਮਕਾਨ ਸੀ। ਦਰਵੇਸ਼ ਨੇ ਉਸ ਮਕਾਨ ਦਾ ਦਰਵਾਜ਼ਾ ਖਟਖਟਾਇਆ ਤਾਂ ਇੱਕ ਕਮਜ਼ੋਰ ਜਿਹੀ ਬਜ਼ੁਰਗ ਔਰਤ ਨੇ ਦਰਵਾਜ਼ਾ ਖੋਲ੍ਹਿਆ ਤੇ ਕਿਹਾ, ਆ ਭਾਈ, ਕਿੱਥੋਂ ਆਇਆ ਹੈ ਤੇ ਕੀ ਚਾਹੀਦਾ ਹੈ? ਦਰਵੇਸ਼ ਨੇ ਕਿਹਾ, ਮਾਈ, ਮੈਂ ਬੜਾ ਥੱਕਿਆ ਹੋਇਆ ਹਾਂ, ਮੁਸਾਫਿਰ ਹਾਂ, ਰਾਤ ਗੁਜ਼ਾਰਨ ਲਈ ਮੈਨੂੰ ਥੋੜ੍ਹੀ ਜਿਹੀ ਥਾਂ ਚਾਹੀਦੀ ਹੈ। ਜੇਕਰ ਅੱਜ ਰਾਤ ਤੁਸੀਂ ਮੈਨੂੰ ਆਪਣੇ ਘਰ ਵਿੱਚ ਥਾਂ ਦੇ ਦਿਓ, ਤੁਹਾਡੀ ਬੜੀ ਜ਼ਿਆਦਾ ਮਿਹਰਬਾਨੀ ਹੋ ਜਾਵੇਗੀ। ਬਜ਼ੁਰਗ ਔਰਤ ਨੇ ਨਰਮੀ ਨਾਲ ਕਿਹਾ, ਆ ਜਾ ਭਾਈ, ਆ ਜਾ ਭਾਈ, ਇਸ ਛੋਟੇ ਜਿਹੇ ਮਕਾਨ ਵਿੱਚ ਪਹਿਲਾਂ ਵੀ ਤਾਂ ਕਿੰਨੇ ਲੋਕ ਰਹਿੰਦੇ ਹਨ, ਤੂੰ ਵੀ ਆ ਜਾਏਂਗਾ ਤਾਂ ਕੀ ਫਰਕ ਪੈਂਦਾ। ਜਦੋਂ ਦਰਵੇਸ਼ ਅੰਦਰ ਗਿਆ ਤਾਂ ਉਸ ਔਰਤ ਨੇ ਮੰਜੇ ਉੱਤੇ ਪਏ ਕੱਪੜੇ ਇਕੱਠੇ ਕਰਕੇ ਇੱਕ ਪਾਸੇ ਰੱਖ ਦਿੱਤੇ ਤੇ ਮੰਜਾ ਮੁਸਾਫਿਰ ਦੇ ਆਰਾਮ ਲਈ ਖਾਲੀ ਕਰ ਦਿੱਤਾ। ਦਰਵੇਸ਼ ਫਕੀਰ ਦੀ ਅੱਧੀ ਥਕਾਵਟ ਤਾਂ ਬਜ਼ੁਰਗ ਔਰਤ ਦੀ ਨਰਮੀ ਤੇ ਪਿਆਰ ਭਰੇ ਬੋਲਾਂ ਨਾਲ ਹੀ ਦੂਰ ਹੋ ਗਈ। ਉਹ ਘਰ ਦੇ ਅੰਦਰ ਜਾ ਕੇ ਮੰਜੇ ਤੇ ਬੈਠ ਗਿਆ ਤੇ ਬੈਠਿਆਂ ਬੈਠਿਆਂ ਉਹ ਇਸ ਛੋਟੇ ਜਿਹੇ ਘਰ ਦਾ ਜਾਇਜ਼ਾ ਲੈਣ ਲੱਗ ਪਿਆ। ਉਸਨੇ ਵੇਖਿਆ ਕਿ ਘਰ ਵਿੱਚ ਛੋਟੇ-ਛੋਟੇ ਕਈ ਬੱਚੇ ਹਨ, ਜਿਨ੍ਹਾਂ ਦੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸੀ। ਇਹ ਵੇਖ ਕੇ ਫਕੀਰ ਨੇ ਪੁੱਛਿਆ, ਮਾਈ, ਤੂੰ ਆਪਣੇ ਬੱਚਿਆਂ ਲਈ ਨਵੇਂ ਕੱਪੜੇ ਕਿਉਂ ਨਹੀਂ ਬਣਵਾ ਲੈਂਦੀ? ਬਜ਼ੁਰਗ ਔਰਤ ਨੇ ਠੰਡੀ ਆਹ ਭਰਦੇ ਹੋਏ ਕਿਹਾ, ਬਾਬਾ, ਮੈਂ ਇੱਕ ਗਰੀਬ ਵਿਧਵਾ ਔਰਤ ਹਾਂ। ਮਿਹਨਤ ਮਜ਼ਦੂਰੀ ਕਰਕੇ ਕਿਸੇ ਤਰ੍ਹਾਂ ਇਹਨਾਂ ਦਾ ਪੇਟ ਭਰ ਦਿੰਦੀ ਹਾਂ, ਪਰ ਕੱਪੜੇ ਬਣਾਉਣ ਲਈ ਪੈਸੇ ਕਿੱਥੋਂ ਲਿਆਵਾਂ? ਆਪਣੇ ਵੱਲੋਂ ਤਾਂ ਕੋਸ਼ਿਸ਼ ਕਰਦੀ ਹਾਂ, ਪਰ ਕੱਪੜੇ ਬਣਾਉਣ ਲਈ ਮੈਂ ਪੈਸੇ ਕਿੱਥੋਂ ਲੈ ਕੇ ਆਵਾਂ? ਆਪਣੇ ਵੱਲੋਂ ਤਾਂ ਕੋਸ਼ਿਸ਼ ਕਰਦੀ ਹਾਂ, ਪਰ ਬਹੁਤ ਕੁਝ ਪੂਰਾ ਹੀ ਨਹੀਂ ਹੁੰਦਾ। ਖੈਰ, ਹੁਣ ਖਾਣੇ ਦਾ ਸਮਾਂ ਹੋ ਗਿਆ ਹੈ, ਆ ਜਾ, ਜਿਹੋ ਜਿਹਾ ਵੀ ਅਸੀਂ ਰੁੱਖਾ ਸੁੱਖਾ ਖਾਣਾ ਹੈ, ਇਸੇ ਦੇ ਵਿੱਚੋਂ ਤੂੰ ਵੀ ਖਾ ਲਈਂ। ਦਰਵੇਸ਼ ਨੇ ਕੋਨੇ ਵਿੱਚ ਚੁੱਲ੍ਹੇ ਵਿੱਚ ਨਜ਼ਰ ਮਾਰੀ ਤਾਂ ਵੇਖਿਆ ਥੋੜ੍ਹੇ ਜਿਹੇ ਚੌਲ ਤੇ ਕੁਝ ਰੋਟੀਆਂ ਤੇ ਪਤਲੀ ਜਿਹੀ ਦਾਲ ਰੱਖੀ ਹੋਈ ਸੀ, ਜੋ ਇਹਨਾਂ ਬੱਚਿਆਂ ਲਈ ਵੀ ਪੂਰੀ ਨਹੀਂ ਸੀ।
ਇਹ ਵੇਖ ਕੇ ਉਸਨੇ ਕਿਹਾ, ਮਾਈ, ਖਾਣਾ ਤਾਂ ਮੇਰੇ ਕੋਲ ਹੈਗਾ ਸੀ, ਥੋੜ੍ਹੀ ਦੇਰ ਪਹਿਲਾਂ ਮੈਂ ਖਾ ਲਿਆ, ਹੁਣ ਮੈਨੂੰ ਬਿਲਕੁਲ ਭੁੱਖ ਨਹੀਂ, ਤੂੰ ਬੱਚਿਆਂ ਨਾਲ ਖਾਣਾ ਖਾ ਲੈ, ਮੈਂ ਬਹੁਤ ਥੱਕਿਆ ਹੋਇਆ ਹਾਂ, ਹੁਣ ਮੈਂ ਆਰਾਮ ਕਰਨਾ ਚਾਹੁੰਦਾ ਹਾਂ। ਇੰਨਾ ਹੀ ਕਹਿੰਦਿਆਂ ਉਹ ਲੇਟ ਗਿਆ। ਥੋੜ੍ਹੀ ਹੀ ਦੇਰ ਵਿੱਚ ਘਰਾੜੇ ਮਾਰਨ ਲੱਗ ਪਿਆ। ਜਦੋਂ ਸਵੇਰ ਹੋਈ, ਉੱਠਦਿਆਂ ਸਾਰ ਹੀ ਉਸਨੇ ਬਜ਼ੁਰਗ ਔਰਤ ਨੂੰ ਕਿਹਾ, ਮਾਈ, ਤੂੰ ਇੱਕ ਥੱਕੇ ਹਾਰੇ ਮੁਸਾਫਿਰ ਨੂੰ ਰਾਤ ਭਰ ਆਰਾਮ ਕਰਨ ਲਈ ਥਾਂ ਦੇ ਕੇ ਬਹੁਤ ਹੀ ਵੱਡਾ ਸੁੱਖ ਕਮਾਇਆ ਹੈ। ਮੈਂ ਤੇਰੀ ਮਹਿਮਾਨ ਨਵਾਜ਼ੀ ਲਈ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਮੈਂ ਦੁਆ ਕਰਦਾ ਹਾਂ ਕਿ ਰੱਬ ਕਰੇ ਤੂੰ ਅੱਜ ਸਵੇਰੇ ਜੋ ਵੀ ਕੰਮ ਸ਼ੁਰੂ ਕਰੇਂ, ਉਹੀ ਕੰਮ ਸ਼ਾਮ ਤੱਕ ਕਰਦੀ ਰਹੇ। ਇਹ ਸੁਣ ਕੇ ਬਜ਼ੁਰਗ ਔਰਤ ਮੁਸਕਰਾਉਂਦੀ ਹੋਈ ਬੋਲੀ, ਫਕੀਰਾ, ਤੇਰੀ ਦੁਆ ਦੇ ਬਗੈਰ ਵੀ ਮੈਂ ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਹਾਂ। ਸਵੇਰੇ ਉੱਠਦਿਆਂ ਹੀ ਕੰਮ ਵਿੱਚ ਮਸਰੂਫ ਹੋ ਜਾਂਦੀ ਹਾਂ ਤੇ ਦੇਰ ਰਾਤ ਤੱਕ ਲੱਗੀ ਰਹਿੰਦੀ ਹਾਂ, ਪਰ ਕੰਮ ਤਾਂ ਫਿਰ ਵੀ ਮੁੱਕਣ ਦਾ ਨਾਮ ਨਹੀਂ ਲੈਂਦਾ। ਬਜ਼ੁਰਗ ਔਰਤ ਨਾਲ ਇਹ ਗੱਲਾਂ ਕਰਦੀ ਹੀ ਰਹੀ ਸੀ। ਬਜ਼ੁਰਗ ਔਰਤ ਇਹ ਗੱਲਾਂ ਕਰ ਹੀ ਰਹੀ ਸੀ ਕਿ ਉਸਨੇ ਅੱਖਾਂ ਚੁੱਕ ਕੇ ਵੇਖਿਆ ਤਾਂ ਦਰਵੇਸ਼ ਮੁਸਾਫਿਰ ਉੱਥੋਂ ਜਾ ਚੁੱਕਾ ਸੀ। ਦਰਵੇਸ਼ ਦੇ ਚਲੇ ਜਾਣ ਤੋਂ ਬਾਅਦ ਉਸ ਔਰਤ ਨੇ ਆਪਣੇ ਬੱਚਿਆਂ ਵੱਲ ਵੇਖਿਆ ਤੇ ਸੋਚਣ ਲੱਗ ਪਈ, ਦਰਵੇਸ਼ ਠੀਕ ਹੀ ਤਾਂ ਕਹਿੰਦਾ ਸੀ, ਮੇਰੇ ਬੱਚਿਆਂ ਦੇ ਕੱਪੜੇ ਸੱਚਮੁੱਚ ਹੀ ਬੜੇ ਪਾਟੇ ਹੋਏ ਹਨ। ਮੇਰੇ ਬੱਚੇ ਆਖਰ ਬਿਲਕੁਲ ਲਾਵਾਰਸ ਤਾਂ ਨਹੀਂ, ਉਹਨਾਂ ਦੀ ਮਾਂ ਤਾਂ ਅਜੇ ਜ਼ਿੰਦਾ ਹੈ। ਘਰ ਵਿੱਚ ਕੱਪੜੇ ਦਾ ਇੱਕ ਟੁਕੜਾ ਤਾਂ ਪਿਆ ਹੋਇਆ ਹੈ। ਸਭ ਲਈ ਇਹਨਾਂ ਦੇ ਲਈ ਇੱਕ ਨਾਪ ਦਾ ਕੁਝ ਬਣਾ ਦਿੰਦੀ ਹਾਂ ਤੇ ਇਹਨਾਂ ਦਾ ਨਾਪ ਦੇ ਕੇ ਮੈਂ ਇਹਨਾਂ ਲਈ ਕੁੜਤਾ ਬਣਵਾ ਲੈਂਦੀ ਹਾਂ। ਜਾਂ ਫਿਰ ਛੋਟੇ ਬੱਚੇ ਦਾ ਇਹ ਸੋਚ ਕੇ ਗਵਾਂਢਣ ਦੇ ਕੋਲੋਂ ਕੱਪੜਾ ਮਾਪਣ ਲਈ ਫੀਤਾ ਮੰਗ ਲਿਆਈ ਹੈ। ਵਾਪਸ ਆ ਕੇ ਉਸਨੇ ਸੰਦੂਕ ਵਿੱਚੋਂ ਕੱਪੜਾ ਕੱਢਿਆ ਤੇ ਵੱਡੇ ਬੱਚੇ ਦੇ ਕੁੜਤੇ ਦੇ ਲਈ ਇਸ ਵਿੱਚੋਂ 1.5 ਗੱਜ ਕੱਪੜਾ ਨਾਪ ਲਿਆ ਤੇ ਹੁਣ ਇਹ ਵੇਖ ਕੇ ਬੜੀ ਹੈਰਾਨ ਹੋਈ ਕਿ ਕੱਪੜਾ ਅਜੇ ਵੀ ਓਨਾ ਹੀ ਸੀ। ਉਸਨੇ ਦੂਜੇ ਬੱਚੇ ਦੇ ਕੁੜਤੇ ਲਈ ਵੀ ਕੱਪੜਾ ਨਾਪ ਲਿਆ, ਪਰ ਫਿਰ ਤੋਂ ਚਮਤਕਾਰ ਹੋਇਆ, ਕੱਪੜਾ ਫਿਰ ਓਨਾ ਹੀ ਸੀ। ਇਸ ਤੋਂ ਬਾਅਦ ਉਹਨੇ ਸਾਰੇ ਹੀ ਬੱਚਿਆਂ ਲਈ ਕੱਪੜਾ ਨਾਪ ਕੇ ਰੱਖ ਦਿੱਤਾ। ਇਥੋਂ ਤੱਕ ਕਿ ਸੈਂਕੜੇ ਵਾਰੀ ਨਾਪਣ ਦੇ ਬਾਵਜੂਦ ਵੀ ਕੱਪੜੇ ਦਾ ਟੁਕੜਾ ਜਿਵੇਂ ਦਾ ਤਿਵੇਂ ਹੀ ਰਿਹਾ। ਫਰਸ਼ ਤੇ ਨਾਪੇ ਹੋਏ ਕੱਪੜਿਆਂ ਦਾ ਢੇਰ ਲੱਗ ਗਿਆ, ਪਰ ਕੱਪੜਾ ਸੀ ਕਿ ਮੁੱਕਣ ਦਾ ਨਾਮ ਨਹੀਂ ਸੀ ਲੈ ਰਿਹਾ। ਪਰ ਜਿਵੇਂ ਹੀ ਸੂਰਜ ਡੁੱਬਿਆ, ਉਹ ਕੱਪੜਾ ਵੀ ਨਾਲ ਦੇ ਨਾਲ ਖਤਮ ਹੋ ਗਿਆ। ਉਸ ਵੇਲੇ ਕਿਸੇ ਦਰਜੀ ਨੇ ਦਰਵਾਜ਼ੇ ਤੇ ਦਸਤਕ ਦਿੱਤੀ ਤਾਂ ਬਜ਼ੁਰਗ ਔਰਤ ਦਰਵਾਜ਼ਾ ਖੋਲ੍ਹਣ ਚਲੀ ਗਈ। ਦਰਵਾਜ਼ਾ ਖੋਲ੍ਹ ਕੇ ਵੇਖਿਆ ਤਾਂ ਗਵਾਂਢਣ ਆਪਣਾ ਫੀਤਾ ਵਾਪਸ ਲੈਣ ਆਈ ਸੀ। ਅਸਲ ਵਿੱਚ ਉਸ ਨੂੰ ਫੀਤੇ ਦੀ ਲੋੜ ਨਹੀਂ ਸੀ। ਉਹ ਤਾਂ ਸਿਰਫ ਇਹ ਜਾਣਨ ਲਈ ਬੇਚੈਨ ਸੀ ਕਿ ਇਸ ਗਰੀਬ ਔਰਤ ਦੇ ਕੋਲ ਅਜਿਹੀ ਕਿਹੜੀ ਚੀਜ਼ ਹੈ ਜਿਸ ਨੂੰ ਨਾਪਣ ਲਈ ਹੁਣ ਤੱਕ ਫੀਤਾ ਵਾਪਸ ਕਰਨ ਹੀ ਨਹੀਂ ਆਈ।
ਹੁਣ ਜਦੋਂ ਪੜੋਸਣ ਨੇ ਇਹ ਵੇਖਿਆ ਕਿ ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ, ਸਾਰਾ ਘਰ ਨਵੇਂ ਤੇ ਵਧੀਆ ਕੱਪੜਿਆਂ ਨਾਲ ਭਰਿਆ ਪਿਆ ਸੀ। ਉਹ ਔਰਤ ਹੈਰਾਨ ਹੋ ਕੇ ਪੁੱਛਣ ਲੱਗੀ, ਇੰਨਾ ਸਾਰਾ ਕੱਪੜਾ ਅੱਜ ਤੇਰੇ ਕੋਲੋਂ ਕਿੱਥੋਂ ਆ ਗਿਆ ਹੈ? ਗਰੀਬ ਔਰਤ ਨੇ ਜਵਾਬ ਦਿੱਤਾ, ਇਹੀ ਤਾਂ ਮੈਂ ਨਹੀਂ ਸਮਝ ਪਾ ਰਹੀ। ਮੇਰੇ ਕੋਲ ਤਾਂ ਸਿਰਫ ਕੱਪੜੇ ਦਾ ਇੱਕ ਟੁਕੜਾ ਸੀ, ਜਿਹਨੂੰ ਨਾਪ ਕੇ ਮੈਂ ਵੇਖਣਾ ਚਾਹੁੰਦੀ ਸੀ ਕਿ ਇਸ ਨਾਲ ਵੱਡੇ ਬੱਚੇ ਦਾ ਕੁੜਤਾ ਬਣ ਸਕਦਾ ਹੈ ਜਾਂ ਨਹੀਂ। ਪਰ ਫਿਰ ਇਹੀ ਟੁਕੜਾ ਨਾਪਦਿਆਂ ਨਾਪਦਿਆਂ ਸ਼ਾਮ ਹੋ ਗਈ, ਫਿਰ ਜਾ ਕੇ ਉਹ ਕੱਪੜਾ ਮੁੱਕਣ ਲੱਗਾ। ਉਹ ਦਰਵੇਸ਼, ਉਹ ਫਕੀਰ ਮੁਸਾਫਿਰ ਸੱਚਮੁੱਚ ਹੀ ਕੋਈ ਰੱਬ ਦਾ ਖਾਸ ਭਗਤ ਸੀ, ਜਿਹਨੇ ਜਾਂਦਿਆਂ ਜਾਂਦਿਆਂ ਮੈਨੂੰ ਇਹ ਦੁਆ ਦਿੱਤੀ ਸੀ। ਅਮੀਰ ਪੜੋਸਣ ਨੇ ਘਬਰਾਉਂਦੇ ਹੋਏ ਪੁੱਛਿਆ, ਕੌਣ ਮੁਸਾਫਿਰ ਤੇ ਕਿਹੜੀ ਦੁਆ? ਗਰੀਬ ਔਰਤ ਨੇ ਜਦੋਂ ਸਾਰਾ ਹੀ ਕਿੱਸਾ ਸੁਣਾਇਆ ਤਾਂ ਅਮੀਰ ਪੜੋਸਣ ਨੇ ਪਛਤਾਵੇ ਵਿੱਚ ਆਪਣੇ ਮੱਥੇ ਤੇ ਹੱਥ ਮਾਰਿਆ। ਅਸਲ ਵਿੱਚ ਇਹ ਉਹੀ ਦਰਵੇਸ਼ ਮੁਸਾਫਿਰ ਸਭ ਤੋਂ ਪਹਿਲਾਂ ਇਸ ਔਰਤ ਦੇ ਘਰੇ ਹੀ ਆਇਆ ਸੀ, ਜਿਸ ਨੂੰ ਉਸਨੇ ਧੱਕਾ ਮਾਰ ਕੇ ਭਜਾ ਦਿੱਤਾ ਸੀ। ਹੁਣ ਉਹ ਆਪਣੇ ਕੀਤੇ ਤੇ ਬੜਾ ਪਛਤਾਵਾ ਕਰ ਰਹੀ ਸੀ। ਘਰ ਵਾਪਸ ਆ ਕੇ ਉਸਨੇ ਆਪਣੇ ਨੌਕਰ ਨੂੰ ਹੁਕਮ ਦਿੱਤਾ, ਫੌਰਨ ਜਾਓ ਤੇ ਉਸ ਮੁਸਾਫਿਰ ਨੂੰ ਲੱਭ ਕੇ ਲੈ ਕੇ ਆਓ। ਜਦੋਂ ਤੱਕ ਉਹ ਨਾ ਮਿਲੇ ਤਾਂ ਵਾਪਸ ਨਾ ਆਇਓ। ਅਗਲੇ ਦਿਨ ਸਵੇਰੇ ਨੌਕਰ ਘੋੜੇ ਤੇ ਸਵਾਰ ਹੋ ਕੇ ਫਕੀਰ ਮੁਸਾਫਿਰ ਦੀ ਤਲਾਸ਼ ਵਿੱਚ ਨਿਕਲ ਪਿਆ। ਉਹ ਸਾਰਾ ਦਿਨ ਉਹ ਮੁਸਾਫਿਰ ਨੂੰ ਲੱਭਦਾ ਰਿਹਾ। ਆਖਿਰਕਾਰ ਇੱਕ ਰਾਹ ਤੇ ਉਸ ਨੂੰ ਉਹ ਮੁਸਾਫਿਰ ਮਿਲ ਹੀ ਗਿਆ। ਪਛਾਣ ਦੇ ਲਈ ਉਸਨੇ ਪੁੱਛਿਆ, ਬਾਬਾ, ਕੀ ਤੂੰ ਉਹੀ ਮੁਸਾਫਿਰ ਹੈ ਜੋ ਪਿਛਲੀ ਰਾਤ ਫਲਾਣੇ ਪਿੰਡ ਵਿੱਚ ਇੱਕ ਬਜ਼ੁਰਗ ਵਿਧਵਾ ਔਰਤ ਦੇ ਘਰ ਵਿੱਚ ਰਿਹਾ ਸੀ? ਦਰਵੇਸ਼ ਮੁਸਾਫਿਰ ਨੇ ਕਿਹਾ, ਜਦੋਂ ਹਾਂ। ਤਾਂ ਨੌਕਰ ਨੇ ਕਿਹਾ, ਮੇਰੀ ਮਾਲਕਣ ਨੇ ਤੁਹਾਡੇ ਨਾਲ ਕੁਝ ਜ਼ਰੂਰੀ ਗੱਲ ਕਰਨੀ ਹੈ, ਤੁਸੀਂ ਮੇਰੇ ਨਾਲ ਵਾਪਸ ਚੱਲੋ। ਦਰਵੇਸ਼ ਨੇ ਥੋੜ੍ਹਾ ਜਿਹਾ ਸੋਚ ਕੇ ਪੁੱਛਿਆ, ਕੌਣ ਮਾਲਕਣ ਤੇ ਕਿਹੜਾ ਕੰਮ? ਨੌਕਰ ਨੇ ਆਪਣੀ ਮਾਲਕਣ ਬਾਰੇ ਦੱਸਿਆ। ਫਕੀਰ ਨੇ ਉਸ ਦੇ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ। ਨੌਕਰ ਨੇ ਮਿੰਨਤਾਂ ਤਰਲੇ ਕਰਦਿਆਂ ਕਿਹਾ, ਬਾਬਾ, ਜੇ ਤੁਸੀਂ ਮੇਰੇ ਨਾਲ ਨਹੀਂ ਚੱਲੋਗੇ ਤਾਂ ਉਹ ਮੈਨੂੰ ਜ਼ਿੰਦਾ ਨਹੀਂ ਛੱਡੇਗੀ। ਫਿਰ ਦਰਵੇਸ਼ ਨੇ ਹੱਸਦੇ ਹੋਏ ਕਿਹਾ, ਜੇਕਰ ਇਹ ਗੱਲ ਹੈ ਤਾਂ ਮੈਂ ਜ਼ਰੂਰ ਚੱਲਾਂਗਾ। ਇੱਧਰ ਦੂਜੇ ਪਾਸੇ ਨੌਕਰ ਦੇ ਚਲੇ ਜਾਣ ਤੋਂ ਬਾਅਦ ਅਮੀਰ ਔਰਤ ਨੇ ਬਹੁਤ ਹੀ ਵਧੀਆ ਸਵਾਦਿਸ਼ਟ ਖਾਣੇ ਬਣਾਉਣੇ ਸ਼ੁਰੂ ਕਰ ਦਿੱਤੇ। ਫਕੀਰ ਦੀ ਖਾਤਰਦਾਰੀ ਦੇ ਲਈ ਸਾਰੇ ਹੀ ਇੰਤਜ਼ਾਮ ਮੁਕੰਮਲ ਕਰ ਲਏ। ਜਦੋਂ ਦਰਵੇਸ਼ ਮੁਸਾਫਿਰ ਵਾਪਸ ਆਇਆ ਤਾਂ ਅਮੀਰ ਔਰਤ ਬੜੀ ਖੁਸ਼ ਹੋਈ। ਉਸ ਦੀ ਖਾਤਰਦਾਰੀ ਵਿੱਚ ਕੋਈ ਕਸਰ ਨਾ ਛੱਡੀ। ਉਸ ਦੇ ਆਰਾਮ ਲਈ ਸਾਫ਼ ਸੁਥਰਾ ਤੇ ਨਰਮ ਬਿਸਤਰਾ ਵਿਛਾਇਆ। ਨੌਕਰ ਨੂੰ ਹੁਕਮ ਦਿੱਤਾ ਕਿ ਉਹਦੀ ਪੂਰੀ ਖਿਦਮਤ ਕਰੇ। ਦਰਵੇਸ਼ ਮੁਸਾਫਿਰ 3-4 ਦਿਨ ਤੱਕ ਉੱਥੇ ਟਿਕਿਆ ਰਿਹਾ। ਇਸ ਦੌਰਾਨ ਔਰਤ ਨੇ ਉਸ ਨੂੰ ਜਾਣ ਲਈ ਤਾਂ ਨਹੀਂ ਕਿਹਾ, ਪਰ ਖਾਣ ਪੀਣ ਵਿੱਚ ਹਰ ਰੋਜ਼ ਕਮੀ ਆਉਂਦੀ ਗਈ। ਇੱਥੋਂ ਤੱਕ ਕਿ ਚੌਥੇ ਦਿਨ ਨਾਸ਼ਤੇ ਵਿੱਚ ਚਾਹ ਦੇ ਨਾਲ ਕੁਝ ਹੋਰ ਖਾਣ ਨੂੰ ਵੀ ਨਾ ਦਿੱਤਾ।
ਦਰਵੇਸ਼ ਮੁਸਾਫਿਰ ਨੇ ਜਦੋਂ ਇਹ ਹਾਲਤ ਵੇਖੀ ਤਾਂ ਉਸਨੇ ਉੱਥੋਂ ਚਲੇ ਜਾਣਾ ਹੀ ਠੀਕ ਸਮਝਿਆ। ਉਸਨੇ ਮਾਲਕਣ ਨੂੰ ਬੁਲਾ ਕੇ ਇਜਾਜ਼ਤ ਮੰਗੀ। ਇਹ ਸੁਣ ਕੇ ਅਮੀਰ ਔਰਤ ਬੜੀ ਖੁਸ਼ ਹੋ ਗਈ ਕਿ ਉਸਨੂੰ ਘਰ ਵਿੱਚ ਰੁਕਣ ਲਈ ਵੀ ਨਹੀਂ ਕਿਹਾ। ਉਹ ਦਰਵੇਸ਼ ਨੂੰ ਘਰ ਤੋਂ ਬਾਹਰ ਛੱਡਣ ਲਈ ਵੀ ਗਈ। ਦਰਵੇਸ਼ ਵੀ ਚੁੱਪਚਾਪ ਤੁਰ ਗਿਆ। ਫਿਰ ਅਮੀਰ ਔਰਤ ਨੂੰ ਰਿਹਾ ਨਾ ਗਿਆ। ਉਹ ਬੋਲ ਹੀ ਪਈ, "ਫਕੀਰ ਜੀ, ਕੀ ਜਾਂਦੇ ਜਾਂਦੇ ਮੈਨੂੰ ਕੋਈ ਦੁਆ ਨਹੀਂ ਦਿਓਗੇ?" ਦਰਵੇਸ਼ ਮੁਸਾਫਿਰ ਨੇ ਉਸ ਦਾ ਸ਼ੁਕਰੀਆ ਕਰਦਿਆਂ ਹੋਇਆਂ ਕਿਹਾ, "ਮੈਂ ਤੁਹਾਡਾ ਬੜਾ ਸ਼ੁਕਰਗੁਜ਼ਾਰ ਹਾਂ, ਦੁਆ ਕਰਦਾ ਹਾਂ ਤੁਸੀਂ ਅੱਜ ਜੋ ਵੀ ਕੰਮ ਸ਼ੁਰੂ ਕਰੋ, ਸ਼ਾਮ ਤੱਕ ਉਹੀ ਕਰਦੇ ਰਹੋ।" ਉਸ ਔਰਤ ਦੀ ਦਿਲੀ ਖੁਆਹਿਸ਼ ਪੂਰੀ ਹੋ ਗਈ। ਉਹ ਖੁਸ਼ੀ ਨਾਲ ਝੂਮਦੀ ਹੋਈ ਘਰ ਦੇ ਅੰਦਰ ਆਈ, ਕੱਪੜੇ ਦਾ ਸਭ ਤੋਂ ਵਧੀਆ ਤੇ ਵੱਡਾ ਟੁਕੜਾ ਸੰਦੂਕ ਵਿੱਚੋਂ ਬਾਹਰ ਕੱਢਿਆ ਤੇ ਸੋਚਣ ਲੱਗੀ, ਇਹ ਕਿੰਨਾ ਸ਼ਾਨਦਾਰ ਕੱਪੜਾ ਹੈ। ਹੁਣ ਮੈਂ ਸ਼ਾਮ ਤੱਕ ਇਸ ਨੂੰ ਨਾਪਦੀ ਰਹਾਂਗੀ ਤੇ ਕੱਪੜਾ ਮੁੱਕੇਗਾ ਹੀ ਨਹੀਂ। ਇਸ ਤਰੀਕੇ ਨਾਲ ਮੇਰੇ ਕੋਲ ਸ਼ਾਨਦਾਰ ਕੱਪੜੇ ਲਈ ਥਾਨ ਇਕੱਠੇ ਹੋ ਜਾਣਗੇ। ਉਹ ਸੋਚਾਂ ਸੋਚਦੀ ਰਹੀ ਤੇ ਸਭ ਤੋਂ ਪਹਿਲਾਂ ਤਾਂ ਕਹਿੰਦੀ ਕਿ ਮੈਂ ਆਪਣੇ ਲਈ, ਆਪਣੀ ਧੀ ਲਈ ਨਵੇਂ-ਨਵੇਂ ਕੱਪੜੇ ਤਿਆਰ ਕਰਵਾਵਾਂਗੀ। ਜੋ ਕੱਪੜਾ ਵਧ ਜਾਵੇਗਾ, ਉਹ ਵੇਚ ਕੇ ਹਜ਼ਾਰਾਂ ਰੁਪਏ ਕਮਾ ਸਕਦੀ ਹਾਂ। ਉਸਨੇ ਕੱਪੜਾ ਮੇਜ਼ ਤੇ ਰੱਖਿਆ ਤੇ ਕੱਪੜਾ ਨਾਪਣਾ ਸ਼ੁਰੂ ਕਰ ਦਿੱਤਾ ਤੇ ਫੀਤਾ ਲੈਣ ਚਲੀ ਗਈ। ਪਰ ਫੀਤੇ ਨੂੰ ਹੱਥ ਲਗਾਉਣ ਤੋਂ ਪਹਿਲਾਂ ਉਸ ਨੂੰ ਯਾਦ ਆਇਆ ਕਿ ਰਾਤ ਦਾ ਬਚਿਆ ਹੋਇਆ ਆਟਾ ਪਿਆ ਹੈ। ਉਹ ਸੋਚਣ ਲੱਗੀ ਕਿ ਐਵੇਂ ਹੀ ਜੇ ਪਿਆ ਰਹਿ ਗਿਆ ਤੇ ਆਟਾ ਖੱਟਾ ਹੋ ਜਾਵੇਗਾ। ਕਿਉਂ ਨਾ ਮੈਂ ਪਹਿਲਾਂ ਨੌਕਰ ਲਈ ਰੋਟੀ ਬਣਾ ਦੇਵਾਂ, ਫਿਰ ਆਰਾਮ ਨਾਲ ਸਾਰਾ ਦਿਨ ਕੱਪੜਾ ਨਾਪਦੀ ਰਹਾਂਗੀ। ਫੀਤਾ ਉੱਥੇ ਹੀ ਛੱਡ ਕੇ ਰਸੋਈ ਵਿੱਚ ਚਲੀ ਗਈ। ਇੱਧਰ ਨੌਕਰ ਨੇ ਪਹਿਲਾਂ ਹੀ ਤੰਦੂਰ ਵਿੱਚ ਅੱਗ ਸੂਲ ਕਰ ਦਿੱਤੀ ਸੀ, ਪਰ ਕੰਮ ਜਲਦੀ ਮੁਕਾਉਣ ਲਈ ਔਰਤ ਨੇ ਉਸ ਅੱਗ ਨੂੰ ਹੋਰ ਤੇਜ਼ ਕਰ ਦਿੱਤਾ। ਖੁਦ ਰਾਤ ਦੇ ਬਚੇ ਹੋਏ ਆਟੇ ਨੂੰ ਹੋਰ ਚੰਗੀ ਤਰ੍ਹਾਂ ਗੁੰਨ੍ਹ ਕੇ ਨਰਮ ਕਰਨ ਵਿੱਚ ਲੱਗ ਪਈ। ਥੋੜ੍ਹੀ ਹੀ ਦੇਰ ਵਿੱਚ ਉਸਨੇ ਕਈ ਰੋਟੀਆਂ ਤੰਦੂਰ ਵਿੱਚ ਲਾ ਦਿੱਤੀਆਂ, ਪਰ ਤੰਦੂਰ ਵਿੱਚ ਲੋੜ ਤੋਂ ਵੱਧ ਅੱਗ ਹੋਣ ਕਾਰਨ ਸਾਰੀਆਂ ਹੀ ਰੋਟੀਆਂ ਸੜ ਕੇ ਕੋਲਾ ਹੋ ਗਈਆਂ। ਉਸਨੇ ਫਿਰ ਦੁਬਾਰਾ ਰੋਟੀਆਂ ਲਈ ਤੰਦੂਰ ਤਾਇਆ, ਪਰ ਜਦੋਂ ਰੋਟੀਆਂ ਕੱਢੀਆਂ ਉਹ ਵੀ ਸੜੀਆਂ ਹੋਈਆਂ ਸਨ। ਇਸ ਤਰ੍ਹਾਂ ਉਹ ਵਾਰੀ-ਵਾਰੀ ਰੋਟੀਆਂ ਬਣਾ ਕੇ ਤੰਦੂਰ ਵਿੱਚ ਲਾ ਰਹੀ ਸੀ ਤੇ ਰੋਟੀਆਂ ਸਾਰੀਆਂ ਸੜੀਆਂ ਨਿਕਲ ਰਹੀਆਂ ਸੀ ਤੇ ਉਹ ਸੁੱਟਦੀ ਜਾ ਰਹੀ ਸੀ। ਨਾ ਆਟਾ ਮੁੱਕਦਾ ਸੀ ਤੇ ਨਾ ਤੰਦੂਰ ਦੀ ਅੱਗ ਹੀ ਘੱਟ ਹੋ ਰਹੀ ਸੀ ਤੇ ਨਾ ਹੀ ਉਹ ਰੋਟੀਆਂ ਬਣਾਉਣੀਆਂ ਬੰਦ ਕਰ ਰਹੀ ਸੀ। ਹਾਲਾਂਕਿ ਉਹ ਥੱਕ ਕੇ ਚੂਰ ਹੋ ਚੁੱਕੀ ਸੀ, ਪਰ ਫਿਰ ਵੀ ਪਤਾ ਨਹੀਂ ਕਿਉਂ ਰੋਟੀਆਂ ਬਣਾਉਣ ਲਈ ਰੋਕ ਨਹੀਂ ਸੀ ਆਪਣੇ ਆਪ ਨੂੰ ਪਾ ਰਹੀ। ਉਸ ਨੂੰ ਇਹ ਅਹਿਸਾਸ ਹੋ ਰਿਹਾ ਸੀ ਜਿਵੇਂ ਕੋਈ ਸ਼ਕਤੀ, ਕੋਈ ਤਾਕਤ ਉਸ ਕੋਲੋਂ ਕੰਮ ਕਰਵਾ ਰਹੀ ਹੋਵੇ। ਉਸਦੇ ਹੱਥ ਤੇਜ਼ੀ ਨਾਲ ਆਪਣੇ ਕੰਮ ਨੂੰ ਕਰੀ ਜਾ ਰਹੇ ਸਨ।
ਉਹ ਸਾਰਾ ਦਿਨ ਰੋਟੀਆਂ ਬਣਾਉਂਦੀ ਰਹੀ ਤੇ ਸਾੜਦੀ ਰਹੀ। ਨਾ ਸਿਰਫ ਰਸੋਈ ਵਿੱਚ ਸਗੋਂ ਰਸੋਈ ਦੇ ਬਾਹਰ ਵਿਹੜੇ ਵਿੱਚ ਵੀ ਸੜੀਆਂ ਹੋਈਆਂ ਰੋਟੀਆਂ ਦਾ ਢੇਰ ਲੱਗ ਗਿਆ। ਸੋ ਜਿਵੇਂ ਹੀ ਸੂਰਜ ਡੁੱਬਿਆ, ਨਾ ਸਿਰਫ ਭਾਂਡੇ ਵਿੱਚੋਂ ਆਟਾ ਮੁੱਕ ਗਿਆ, ਸਗੋਂ ਤੰਦੂਰ ਵੀ ਨਾਲ ਦੇ ਨਾਲ ਠੰਡਾ ਪੈ ਗਿਆ। ਸੜੀਆਂ ਹੋਈਆਂ ਰੋਟੀਆਂ ਦੇ ਢੇਰ ਕੋਲ ਉਹ ਬਹੁਤ ਦੇਰ ਤੱਕ ਦਰਵੇਸ਼ ਤੇ ਉਸ ਦੀ ਦੁਆ ਨੂੰ ਕੋਸਦੀ ਰਹੀ, ਸਿਰ ਫੜ ਕੇ ਆਪਣੇ ਲਾਲਚ ਦਾ ਫਲ ਵੇਖਦੀ ਰਹੀ। ਸੋ ਸਾਧ ਸੰਗਤ ਜੀ, ਇਸ ਗੱਲ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਨੀਅਤ ਤੇ ਰਵੱਈਆ ਹੀ ਸਾਡੀ ਤਕਦੀਰ ਬਦਲ ਸਕਦੇ ਹਨ। ਇੱਕ ਗਰੀਬ ਵਿਧਵਾ ਜਿਹਦੇ ਕੋਲ ਆਪਣੇ ਬੱਚਿਆਂ ਦੀ ਰੋਟੀ ਲਈ ਬੜੀ ਮੁਸ਼ਕਿਲ ਸੀ, ਉਹਨੇ ਆਪਣੇ ਘਰ ਦੇ ਦਰਵਾਜ਼ੇ ਖੋਲ੍ਹ ਕੇ ਥੱਕੇ ਹਾਰੇ ਮੁਸਾਫਿਰ ਨੂੰ ਆਰਾਮ ਲਈ ਜਗ੍ਹਾ ਦਿੱਤੀ। ਉਹਦੀ ਨੀਅਤ ਦੀ ਪਾਕੀਜ਼ਗੀ ਉਹਦੇ ਘਰ ਵਿੱਚ ਚਮਤਕਾਰ ਕਰ ਦਿੱਤਾ। ਦੂਜੇ ਪਾਸੇ ਇੱਕ ਅਮੀਰ ਔਰਤ ਨੇ ਆਪਣੇ ਹੰਕਾਰ ਤੇ ਲਾਲਚ ਵਿੱਚ ਫਸ ਕੇ ਉਸੇ ਹੀ ਦਰਵੇਸ਼ ਨੂੰ ਠੁਕਰਾ ਦਿੱਤਾ, ਪਰ ਜਦੋਂ ਉਸ ਨੂੰ ਅਸਲ ਸੱਚਾਈ ਦਾ ਅਹਿਸਾਸ ਹੋਇਆ ਤਾਂ ਪਛਤਾਵਾ ਉਹਦੇ ਹੱਥਾਂ ਵਿੱਚ ਰਹਿ ਚੁੱਕਾ ਸੀ। ਸੋ ਇਹੀ ਗੱਲ ਸਾਨੂੰ ਸਿਖਾਉਂਦੀ ਹੈ ਜੀ ਕਿ ਦਿਲ ਦੀ ਅਮੀਰੀ ਦੌਲਤ ਦੀ ਅਮੀਰੀ ਤੋਂ ਜ਼ਿਆਦਾ ਮਹੱਤਵ ਰੱਖਦੀ ਹੈ। ਜੇ ਨੀਅਤ ਸਾਫ਼ ਹੋਵੇ ਤਾਂ ਰੱਬ ਆਪਣੇ ਭਗਤਾਂ ਦੇ ਰਾਹੀਂ ਅਜਿਹੇ ਚਮਤਕਾਰ ਜ਼ਰੂਰ ਕਰ ਦਿੰਦੇ ਹਨ ਜੋ ਕਿ ਸਾਡੀ ਸੋਚ ਤੋਂ ਪਰੇ ਹੁੰਦੇ ਹਨ। ਸੋ ਅਸੀਂ ਆਪਣੇ ਰਵੱਈਏ ਤੇ ਸੋਚ ਤੇ ਨੀਅਤ ਨੂੰ ਚੰਗਾ ਬਣਾਈਏ, ਕਿਉਂਕਿ ਰੱਬ ਦੀ ਰਹਿਮਤ ਕਿਸੇ ਵੀ ਰੂਪ ਵਿੱਚ ਆ ਸਕਦੀ ਹੈ। ਸੋ ਸਾਧ ਸੰਗਤ ਜੀ, ਸਾਨੂੰ ਉਮੀਦ ਹੈ ਜੀ ਤੁਹਾਨੂੰ ਅੱਜ ਦੀ ਇਹ ਸਾਖੀ ਬਹੁਤ ਵਧੀਆ ਲੱਗੀ ਹੋਵੇਗੀ। ਇਸ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।